ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਸਵੇਰ ਦੇ 5:30 ਪੌਣੇ 6 ਹੋ ਗਏ ਨੇ ਤੇ ਦੇਖੋ ਘਰ ਤੋਂ ਵਿਊ ਕਿੰਨਾ ਸੋਹਣਾ ਆ ਰਿਹਾ ਸਵੇਰੇ ਸਵੇਰੇ, ਕਿੰਨਾ ਸਕੂਨ। ਹਾਂਜੀ, 7 ਵੱਜ ਗਏ ਨੇ ਤੇ ਗੁੱਗੂ ਵੀ ਉੱਠ ਗਿਆ। ਅੱਜ ਆਪਾਂ ਜਾਵਾਂਗੇ ਪਿੰਡ ਨੂੰ।
ਕੋਈ ਨਾ ਪੁੱਛ ਪੂਜਾ ਤੂੰ ਤਾਰ ਕਦੋਂ ਹੋ ਗਿਆ?
ਜਾ ਜਾ ਪੁੱਤ।
ਚਲੋ ਫਿਰ ਬਾਏ ਕਰ ਦੋ ਦੀਦੀ ਨੂੰ।
ਠੀਕ ਆ, ਚਲੋ ਜੀ, ਚਲੋ ਜੀ।
ਉਧਰ ਦੀ ਬੈਠਾਂਗੇ ਉਹਨੇ। ਰੁਕ ਜਾ, ਰੁਕ ਜਾ।
ਹਾਂਜੀ, ਘਰੋਂ ਆਪਾਂ ਆ ਗਏ ਸੀਗੇ ਤੇ ਜਾਂਦੇ ਜਾਂਦੇ ਆਪਾਂ ਇੱਕ ਵਾਰ ਹਸਪੀਟਲ ਰੁਕ ਜਾਈਏ ਤੇ ਪਤਾ ਲੈ ਜਾਈਏ ਹਨਾ ਹੁਣ ਕਿੱਦਾਂ। ਵੈਸੇ ਅੱਜ ਛੁੱਟੀ ਮਿਲ ਹੀ ਜਾਣੀ ਆ ਤੇ ਅਸੀਂ ਰੋਟੀ ਫੜਾਉਣੀ ਸੀ, ਤਾਂ ਕਰਕੇ ਆਪਾਂ ਇੱਥੇ
ਦੇਖ ਕੇ ਚੜੀ ਮਿੱਠੇ, ਹੱਥ ਫੜ ਲਓ ਇਹਦਾ, ਇੱਥੋਂ ਰੁੜ ਜਾਣਾ ਇਹਨੇ। ਰੁੜ ਗਈ, ਤਿਲਕਦਾ ਜਿਹਾ ਇਹ। ਪਤਾ ਨਹੀਂ ਮੇਰੀਆਂ ਚੱਪਲਾਂ ਤਿਲਕਦੀਆਂ। ਚਲੋ ਜੀ, ਚਲੋ ਚਲੋ ਚਲੋ। ਭੱਜ ਲਓ। ਅੱਛਾ ਅੱਛਾ ਅੱਛਾ, ਭੱਜ ਕੇ ਉਹਦੇ ਪਾਪਾ ਗਿਆ। ਚਲੋ ਚਲੋ ਚਲੋ, ਭੱਜ ਕੇ ਚਲੋ। ਕਿੱਦਾਂ ਬੀਬੀ, ਠੀਕ ਹੈ ਹੁਣ? ਠੀਕ ਆ।
ਹੁਣ ਆਪਾਂ ਪਹੁੰਚ ਗਏ ਜੀ ਬਰਨਾਲੇ।
ਖੋਲੋ ਚੁਟਾਕੀ। ਆ ਗਿਆ ਕਾਕਾ। ਕਿੱਥੇ ਕਾਕੇ ਨੂੰ ਤਾਂ ਮਿਲ ਲਾ।
ਹੈਲੋ ਗੁੱਗੂ, ਤੂੰ ਤਾਂ ਬੋਲਦਾ ਹੀ ਨਹੀਂ ਯਾਰ।
ਬੋਲ ਪਾ ਯਾਰ। ਦੋ ਦਿਨਾਂ ਚ ਸੰਗਲ ਲੱਗ ਗਈ ਤੂੰ ਤਾਂ। ਕਿੱਥੇ ਜੇ ਪਤਾ?
ਸਰਕਾਰੀ ਹਸਪਤਾਲ ਲੰਘ ਕੇ ਆ।
ਉਹਦੇ ਕੋਲ ਹੀ ਹੋਰ ਦੂਜੇ ਦੇ ਨੇੜੇ ਹੀ ਹੈ ਨਾ।
ਨਰੋਤਮ ਦੇ ਨਾਲ ਆ, ਨਰੋਤਮ ਦੇ ਨਾਲ ਆ।
ਠੀਕ ਹੈ।
ਕੀ ਹੋ ਗਿਆ ਬੱਚਾ? ਤੂੰ ਇੱਥੇ ਕਰੀ ਜਾਂਦਾ।
ਹਾਂਜੀ, ਹੁਣ ਆਪਾਂ ਆ ਗਏ ਹਸਪੀਟਲ। ਅਲਟਰਾਸਾਊਂਡ ਕਰਾਉਣੀ ਸੀਗੀ, ਤਾਂ ਕਰਕੇ ਆਪਾਂ ਇੱਥੇ ਆਏ ਸੀਗੇ ਅਲਟਰਾਸਾਊਂਡ ਕਰਾਉਣ ਲਈ। ਪਹਿਲਾਂ ਵੀ ਕਰਾਈ ਸੀਗੀ ਤੇ ਅਲਟਰਾਸਾਊਂਡ ਕਰਾਉਣ ਤੋਂ ਬਾਅਦ ਹਸਪੀਟਲ ਤੋਂ ਆਪਾਂ ਸਿੱਧਾ ਆ ਗਏ ਸੀ ਇੱਥੇ ਮੋਬਾਈਲ ਸਟੋਰ 'ਤੇ, ਕਿਉਂਕਿ ਆਪਾਂ ਕਰਨਾ ਸੀ ਫੋਨ ਚੇਂਜ। ਥੋੜ੍ਹੀ ਜਿਹੀ ਸਲਾਹ ਹੈਗੀ ਸੀਗੀ ਤੇ ਘਰ ਤੋਂ, ਪਰ ਆ ਗਏ ਹਾਂ, ਦੇਖਦੇ ਹਾਂ ਹੁਣ ਵੀ ਲੈਣ ਦਾ ਬਣਦਾ ਨਵਾਂ ਫੋਨ ਜਾਂ ਫਿਰ ਕਿੱਦਾਂ ਬਣਦਾ, ਦੇਖਦੇ ਹਾਂ, ਤੁਹਾਨੂੰ ਦੱਸਦੇ ਹਾਂ ਫਿਰ। ਆਪਾਂ ਦੇਖ ਲਈਏ ਪਹਿਲਾਂ। 15 ਪ੍ਰੋ ਸੀਗਾ ਪਹਿਲਾਂ ਆਪਣੇ ਕੋਲ ਤੇ ਹੁਣ ਅਸੀਂ ਸੋਚਿਆ ਵੀ ਆਪਾਂ ਚੇਂਜ ਕਰ ਲਈਏ, 16 ਲੈ ਲਈਏ, 16 ਪ੍ਰੋ। ਬਾਕੀ ਦੇਖਦੇ ਹਾਂ ਕਿ ਕਿੱਦਾਂ ਬਣਦਾ ਹਨਾ, ਜੇਬ ਖਰਚਾ ਚੱਲਦੀ ਹੈ ਕਿ ਨਹੀਂ ਚੱਲਦੀ, ਦੇਖਦੇ ਹਾਂ ਕਿੰਨੇ ਕੁ ਦਾ ਪੈਂਦਾ ਆਪਾਂ ਨੂੰ ਇਹ ਨਿਊ।
ਆਹ ਸਕ੍ਰੈਚ ਮਾੜਾ ਜਿਹਾ ਦਿਖਦਾ, ਇਹ ਨੀਚੇ ਇਹਦੇ ਉੱਤੇ ਲਿਖ ਲਿਆ ਮਾੜਾ ਜਿਹਾ। ਆਹ ਤਾਂ ਪਤਾ ਨਹੀਂ ਵਾਲਾ ਚੱਕਾ ਤੇ ਕਾਲਾ ਜਿਵੇਂ ਨਹੀਂ ਪਤਾ ਲੱਗਦਾ। ਡੱਬਾ ਦਾ ਮਾੜਾ ਚੇਂਜ ਕਰ ਦਿੰਦੇ ਕਿ ਇਹਨਾਂ ਨੇ ਐਤਕੀ ਚੇਂਜ ਨਹੀਂ ਕੀਤਾ। ਹੁਣ ਪੈਨਸਲ ਨਾਲ ਲਿਖੋ, ਨਾਲੇ ਜੀਬੀ ਲਿਖਦੇ, ਨਾਲੇ ਮਾਡਲ ਲਿਖਦੇ।
ਬਾਹਲੀ ਗੱਡੀ ਗਰਮ ਹੋ ਗਈ।
ਹੋਊਗੀ 2 ਘੰਟੇ ਤਾਂ ਖੜੀ ਰਹੀ ਹੈ ਵਿਚਾਰੀ ਉੱਥੇ।
ਜੇਬ ਵੀ ਗਰਮ ਹੋ ਗਈ ਅੱਜ ਤਾਂ।
ਲਓ, ਤੁਹਾਨੂੰ ਗਿਫਟ ਦੇ ਤਾ ਨਵਾਂ।
ਮੇਰੇ ਕੋਲ ਤਾਂ ਕਿੱਥੇ ਰਹਿਣਾ ਇਹ।
ਤੁਹਾਡਾ ਹੀ ਆ, ਹੋਰ ਕਿਹਦਾ ਦੱਸ।
ਲਓ ਵੀ ਆਪਾਂ ਆਏ ਸੀ ਫੋਨ ਦੇਖਣ, ਪਰ ਦੇਖਦੇ ਦੇਖਦੇ ਨੇ ਪਸੰਦ ਕਰ ਲਿਆ 16 ਪ੍ਰੋ ਤੇ 15 ਪ੍ਰੋ। ਆਪਾਂ ਦੋ ਫੋਨ ਲਿੱਤੇ ਨੇ। 16 ਪ੍ਰੋ ਆ ਸੀ,
15 ਨਾਲ ਵੀਡੀਓ ਬਣ ਰਹੀ ਹੈ।
15 ਨਾਲ ਵੀਡੀਓ ਬਣ ਰਹੀ ਹੈ। ਲਓ ਜੀ, ਫੜੋ ਸਾਂਭੋ।
ਐਵੇਂ ਐਵੇਂ ਖਰਚਾ ਕਰਤਾ।
ਮੇਰੇ ਕੋਲੇ ਆ ਸੀ,
ਉਹ ਸਾਰਿਆਂ ਨਾਲੋਂ ਵਧੀਆ।
ਸਹੀ ਗੱਲ ਆ।
ਪਰ ਟਾਈਮ ਤਾਂ ਸਾਨੂੰ ਘੰਟੇ 2 ਲੱਗ ਗਏ ਨੇ ਡਾਟਾ ਡੂਟਾ ਟ੍ਰਾਂਸਫਰ ਕਰ।
ਆਪਾਂ 12 ਵਜੇ ਆਏ ਸੀ ਉਰੇ, ਦੇਖ ਲਓ 12 ਵਜੇ ਆਏ ਸੀ, ਆਪਾਂ 2:30 ਵਜੇ ਨਿਕਲ ਰਹੇ ਹਾਂ।
ਸਾਡੇ ਕੱਲ ਕਿ ਨਹੀਂ ਕਿੰਨਾ
2.5-3 ਘੰਟੇ ਲੱਗ ਗਏ ਆਪਾਂ ਨੂੰ ਉੱਥੇ।
ਹੋਰ।
ਹਾਂਜੀ, ਹੁਣ ਆਪਾਂ ਫੋਨ ਲੈ ਲਏ ਸੀ, ਤੁਹਾਨੂੰ ਦਿਖਾਈ ਦਿੱਤੇ, ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆਂਗੇ ਪਥਰੀ ਦੀ ਦਵਾਈ ਲੈਣ। ਸਵੇਰੇ ਆਪਾਂ ਅਲਟਰਾਸਾਊਂਡ ਕਰਵਾਇਆ ਸੀਗਾ, ਤੁਸੀਂ ਦੇਖਿਆ ਹੀ ਆ, ਤੇ ਉਹਦੇ ਵਿੱਚ ਪਹਿਲਾਂ ਵੀ ਆਪਾਂ ਲਈ ਸੀਗੀ ਇੱਧਰੋਂ ਲੁਧਿਆਣਾ ਸਾਈਡ ਤੋਂ ਦਵਾਈ ਪਿੱਤੇ 'ਚ ਪਥਰੀ ਦੀ। ਕਹਿੰਦੇ ਤਾਂ ਸੀਗੇ ਉਹ ਵੀ ਪੱਕਾ ਇਲਾਜ ਆ, 1 ਮਹੀਨੇ 'ਚ ਨਿਕਲ ਜੂਗੀ, ਪਰ ਮਹੀਨਾ ਹੋ ਗਿਆ ਦਵਾਈ ਖਾਂਦਿਆਂ ਨੂੰ, ਹਜੇ ਤੱਕ ਤਾਂ ਮਤਲਬ ਥੋੜ੍ਹਾ ਜਿਹਾ ਫਰਕ ਪਿਆ ਗਾ, ਨਾ ਦੇ ਬਰਾਬਰ ਹੀ ਕਹਿ ਸਕਦੇ ਹਾਂ ਆਪਾਂ। ਤੇ ਚਲੋ ਸੋਚਿਆ ਵੀ ਇੱਕ ਵਾਰ ਹੋਰ ਲੈ ਕੇ ਦੇਖ ਲੈਂਦੇ ਹਾਂ, 1 ਮਹੀਨੇ ਦੀ ਦਵਾਈ ਹੋਰ ਖਾ ਕੇ ਦੇਖ ਲੈਂਦੇ ਹਾਂ ਜੇ ਠੀਕ ਹੁੰਦੀ ਆ। ਤੇ ਜੇ ਕਿਸੇ ਨੂੰ ਪਤਾ ਹਨਾ ਵੀ ਜੇ ਕਿਤੇ ਇਹਦਾ ਪੱਕਾ ਕੋਈ ਇਲਾਜ ਹੈਗਾ ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਤੇ ਹੁਣ ਆਪਾਂ ਚੱਲਦੇ ਹਾਂ, ਅਸੀਂ ਰਾਹ 'ਚ ਰੁਕੇ ਸੀਗੇ, ਹੁਣ ਇੱਥੇ ਭੁੱਖ ਬਹੁਤ ਲੱਗੀ ਸੀਗੀ ਤੇ ਕੁਛ ਖਾਣ ਪੀਣ ਲਈ। ਤੇ ਹੁਣ ਤੁਹਾਨੂੰ ਆਪਾਂ ਜਾ ਕੇ ਦਿਖਾਉਣੇ ਆ ਵੀ ਅਸੀਂ ਕਿੱਥੋਂ ਦਵਾਈ ਲੈਂਦੇ ਹਾਂ।
ਬਰਨਾਲੇ ਤੋਂ ਆਪਾਂ ਜਾਣਾ ਸੀ ਲੁਧਿਆਣੇ, ਕਾਫੀ ਟਾਈਮ ਲੱਗ ਗਿਆ ਰਸਤੇ 'ਚ ਤੇ ਗੁੱਗੂ ਦਾ ਹੋਣ ਲੱਗਿਆ ਸੀ ਜੀ ਕੱਚਾ। ਫਿਰ ਇਹਨੂੰ ਅਸੀਂ ਬਾਹਰ ਕੱਢਿਆ, ਹਵਾ ਹੁਵਾ ਲਵਾਈ, ਕੋਕ ਪਿਲਾਇਆ। ਤਾਂ ਦੇਖਦੇ ਹਾਂ ਹੁਣ ਇਹ ਹੀ ਹੋ ਜਾਂਦਾ ਗਾ ਰਸਤੇ 'ਚ ਜਦੋਂ ਜ਼ਿਆਦਾ ਸਫ਼ਰ ਹੁੰਦਾ ਨਾ, ਤਾਂ ਇਹਦਾ ਇਹੀ ਹਾਲ ਹੋ ਜਾਂਦਾ ਗਾ।
ਬਸ ਠੀਕ ਹੈ ਬੱਚੇ, ਹੁਣ ਠੀਕ ਹੈ, ਹੁਣ ਕੁਛ ਠੀਕ ਆ, ਚੱਲੀਏ, ਚਲੋ ਆ ਜਾ।
ਹੁਣ ਸਹੀ ਕਰਤਾ ਇਹਨਾਂ ਨੇ।
ਹਾਂਜੀ, ਆਪਾਂ ਲੋਕੇਸ਼ਨ ਤੇ ਪਹੁੰਚ ਗਏ ਹਾਂ ਜਿੱਥੋਂ ਆਪਾਂ ਦਵਾਈ ਲੈਣੀ ਸੀ। ਇੱਥੋਂ ਆਪਾਂ ਦਵਾਈ ਲੈ ਰਹੇ ਹਾਂ, ਨਾਮ ਲਿਖਿਆ ਤੁਸੀਂ ਦੇਖ ਹੀ ਰਹੇ ਹੋਗੇ।
ਹਾਂਜੀ।
ਕਾਹ ਤੋਂ ਮਿੱਠੇ, ਕਾਹ ਤੋਂ?
ਕੀ ਗੱਲ ਲੈ ਸੱਚੀ ਪੈਣਾ ਸੀ।
ਵਾਪਸੀ ਤੇ ਆਪਾਂ ਰਾਏਕੋਟ ਵਿੱਚ ਦੀ ਵਾਪਸ ਆਉਣਾ ਸੀਗਾ ਤੇ ਆਪਾਂ ਗੁਰਦੁਆਰਾ ਸਾਹਿਬ ਟਾਹਲੀਆਣਾ ਦੇ ਕੋਲ ਦੀ ਹੀ ਲੰਘਣਾ ਸੀਗਾ ਤੇ ਆਪਾਂ ਸੋਚਿਆ ਵੀ ਚਲੋ ਮੱਥਾ ਟੇਕ ਜਾਈਏ, ਹਨਾ, ਕਿਹੜਾ ਰੋਜ਼-ਰੋਜ਼ ਆਇਆ ਜਾਂਦਾ ਗਾ, ਇਹ ਵੀ ਕਦੇ ਸਬੱਬ ਨਾਲ ਹੀ ਦਰਸ਼ਨ ਹੁੰਦੇ ਨੇ। ਤੇ ਚਲੋ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਾਂਗੇ ਫਿਰ।
ਓਏ ਓਏ ਓਏ, ਬਾਬੇ ਤੇ ਆਈ ਆਪਾਂ ਅਟਕਲ ਆਈ ਜੰਨਾ ਗੰਦੇ ਬੱਚੇ ਵੇ ਗੰਦੇ ਬੱਚੇ।
ਬੇ ਰੁਕ ਜਾ।
ਹਾਂ, ਜੀ ਜਾਂਦੇ ਆਪਣੇ ਕੋਲੇ ਜਾਂਦੀ ਆ।
ਇਹ ਹੁਣ ਜਿਹਦੇ ਕੋਲ ਸਮਾਂ ਹੈਗਾ ਉਹ ਸਾਰੀ ਜਗ੍ਹਾ ਟੇਕ ਲੈਂਦਾ।